ਅਸੀਂ ਧੱਕਾ ਨਹੀਂ ਕਰਨਾ ਚਾਹੁੰਦੇ ਕਿਸੇ ਨੂੰ। ਉਹ ਆਪਣਾ ਤਾਂ ਫਾਇਦਾ ਦੇਖ ਰਹੇ ਨੇ, ਬਾਕੀਆਂ ਦਾ, ਸੁਸਾਇਟੀ the at large ਨਹੀਂ ਫਾਇਦਾ ਦੇਖਦੇ ਕਿ ਬਾਕੀਆਂ ਨੂੰ ਤਾਂ ਨੁਕਸਾਨ ਹੋ ਰਿਹਾ ਨਾ ਜੀ, ਬਾਜ਼ਾਰ ਬੰਦ ਹੋ ਰਹੇ ਨੇ।
ਨਾਜਾਇਜ਼ ਤਰੀਕੇ ਦੇ ਨਾਲ ਕੋਈ ਫੜੀ ਰੇੜੀ ਲਗਾਈ ਗਈ ਹੈ, ਕੋਈ ਫੂਡ ਦਾ ਕਾਰਟ ਲਗਾਇਆ ਗਿਆ ਹੈ, ਉਹਨਾਂ ਦੇ ਉੱਤੇ ਹੁਣ ਕਾਰਵਾਈ ਕੀਤੀ ਜਾਏਗੀ।
ਕੋਈ ਐਮਰਜੈਂਸੀ 'ਚ ਕਿਸੇ ਨੇ ਜਾਣਾ, ਉਹ ਰੁਕ ਜਾਂਦਾ ਹੈ, ਫਿਰ ਉੱਥੇ ਲੜਾਈ ਝਗੜੇ ਹੁੰਦੇ ਨੇ, ਸ਼ਰਾਬਾਂ ਪਿਲਾਈਆਂ ਜਾਂਦੀਆਂ ਨੇ।
ਐਮਐਲਏ ਦਾ ਸਿੱਧਾ ਦੋ ਟੁੱਕ ਗੱਲ ਕਹਿਣੀ ਸੀ ਕਿ ਜਨਤਾ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਹੋਣੀ ਚਾਹੀਦੀ।
ਲੋਕ ਜਾਣੋਂ ਪਰਹੇਜ਼ ਕਰਦੇ ਨੇ ਵੀ ਰਸ਼ ਹੁੰਦਾ ਉੱਥੇ, ਰੁਕ ਜਾਈਦਾ, ਥੱਕ ਜਾਈਦਾ, ਫਸ ਜਾਈਦਾ।
ਇਸੇ ਤਰ੍ਹਾਂ ਕੰਮ ਕਰਦੇ ਰਹੇ ਤੇ ਉਹਨਾਂ ਨਾਲ ਸਖਤੀ ਨਾਲ ਨਜਿੱਠਣ ਦੀ ਗੱਲ ਕੀਤੀ ਗਈ ਹੈ ਔਰ ਅੱਜ ਤੋਂ ਹੀ ਨਗਰ ਨਿਗਮ ਪਟਿਆਲਾ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਏਗੀ।
ਪ੍ਰੋਬਲਮ ਇਹ ਹੈ ਵੀ ਜਦੋਂ ਬਾਜ਼ਾਰ ਖਾਲੀ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਇੱਕ ਜਗ੍ਹਾ ਦੇ ਦਿੱਤੀ, ਉਹ ਜਗ੍ਹਾ ਤੇ ਚਲੇ ਗਏ, ਸੰਡੇ ਮਾਰਕੀਟ ਵਧੀਆ ਚੱਲਣ ਲੱਗ ਗਈ। ਹੁਣ ਫੇਰ ਬਾਜ਼ਾਰਾਂ ਦੇ ਵਿੱਚ ਆ ਕੇ
ਜਿਹੜੇ ਨਾਨ ਵੈਜ ਦੀਆਂ ਰੇਹੜੀਆਂ ਲਗਾਉਂਦੇ ਆ ਤੇ ਉਹਨਾਂ ਦੀ ਰੇਹੜੀਆਂ ਦੇ ਬਾਹਰ ਖੜ ਕੇ ਕੁਝ ਲੋਕ ਸ਼ਰਾਬ ਦਾ ਸੇਵਨ ਕਰਦੇ ਆ। ਕੁਝ ਅਜਿਹੇ ਦੁਕਾਨਦਾਰ ਨੇ ਜਿਹੜੇ ਅੰਦਰ ਆਪਣੀ ਦੁਕਾਨਦਾਰੀ ਕਰਦੇ ਆ ਤੇ ਬਾਹਰ ਆਪਣੀ ਦੁਕਾਨ ਦਾ ਫਰੰਟ, ਜੋ ਕਿ ਨਗਰ ਨਿਗਮ ਦੀ ਜਗ੍ਹਾ ਹੁੰਦੀ ਹੈ, ਉਸ ਨੂੰ ਮੋਟੀ ਰਕਮ ਦੇ ਕਿਰਾਏ ਤੇ ਦਿੰਦੇ ਆ। Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅਕਸਰ ਟ੍ਰੈਫਿਕ ਦੀ ਸਮੱਸਿਆ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਲੋਕ ਤਰ੍ਹਾਂ ਤਰ੍ਹਾਂ ਦੀ ਸ਼ਿਕਾਇਤਾਂ ਕਰਦੇ ਆ ਔਰ ਅੱਜ ਇਸ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਨਗਰ ਨਿਗਮ ਪਟਿਆਲਾ ਦੇ ਵਿੱਚ ਐਮਐਲਏ ਅਜੀਤਪਾਲ ਸਿੰਘ ਕੋਹਲੀ ਵੱਲੋਂ ਇੱਕ ਖਾਸ ਮੀਟਿੰਗ ਲਿੱਤੀ ਗਈ, ਜਿਸ ਦੇ ਵਿੱਚ ਨਗਰ ਨਿਗਮ ਦੇ ਕਮਿਸ਼ਨਰ ਅਤੇ ਹੋਰ ਅਧਿਕਾਰੀ ਮੌਜੂਦ ਰਹੇ। ਦੱਸ ਦਈਏ ਕਿ ਗਰਮਾ ਗਰਮੀ ਦਾ ਮਾਹੌਲ ਬਣਿਆ ਕਿਉਂਕਿ ਐਮਐਲਏ ਦਾ ਸਿੱਧਾ ਦੋ ਟੁੱਕ ਗੱਲ ਕਹਿਣੀ ਸੀ ਕਿ ਜਨਤਾ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਹੋਣੀ ਚਾਹੀਦੀ। ਜਿਹੜੀਆਂ ਰੇੜੀਆਂ ਫੜੀਆਂ ਬਾਜ਼ਾਰਾਂ ਦੇ ਵਿੱਚ ਲੱਗੀਆਂ ਦੇਖਦੇ ਹੋ, ਜਿਸ ਤਰ੍ਹਾਂ ਕਿ ਕੁਝ ਲੋਕ ਦੁਕਾਨਾਂ ਨੂੰ ਫਰੰਟ ਤੇ ਕਿਰਾਏ ਤੇ ਦੇ ਦਿੰਦੇ ਆ ਜਾਂ ਫਿਰ ਕੁਝ ਖਾਣ ਪੀਣ ਦੀਆਂ ਰੇੜੀਆਂ ਜਿਹੜੀਆਂ ਹੈ ਬਾਜ਼ਾਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦੇ ਲਈ ਅਲੱਗ ਤੋਂ ਥਾਂ ਨਿਰਧਾਰਤ ਕੀਤੀ ਗਈ ਹੈ। ਜੇਕਰ ਉਹ ਇਸੇ ਤਰ੍ਹਾਂ ਕੰਮ ਕਰਦੇ ਰਹੇ ਤੇ ਉਹਨਾਂ ਨਾਲ ਸਖਤੀ ਨਾਲ ਨਜਿੱਠਣ ਦੀ ਗੱਲ ਕੀਤੀ ਗਈ ਹੈ ਔਰ ਅੱਜ ਤੋਂ ਹੀ ਨਗਰ ਨਿਗਮ ਪਟਿਆਲਾ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਏਗੀ। ਸੋ ਇਹ ਖਬਰ ਉਹਨਾਂ ਲਈ ਖਾਸ ਤੌਰ ਤੇ ਹੈ ਜੋ ਰੇੜੀਆਂ ਫੜੀਆਂ ਲਗਾਉਂਦੇ ਆ ਦੁਕਾਨਾਂ ਦੇ ਬਾਹਰ। ਖਾਸ ਤੌਰ ਤੇ ਗੱਲ ਹੋਈ ਐਤਵਾਰ ਨੂੰ ਲੱਗਣ ਵਾਲੀ ਮਾਰਕੀਟ ਦੀ, ਜਿਹੜੀ ਕਿ ਕਿਲਾ ਚੌਂਕ ਤੋਂ ਲੈ ਕੇ ਅਨਾਰਦਾਨਾ ਚੌਂਕ ਤੱਕ ਲੱਗਦੀ ਹੈ, ਜਾਂ ਇਸ ਦੇ ਨਾਲ ਗੱਲ ਕਰ ਲਈਏ ਕਿਤੇ ਵੀ ਪਟਿਆਲਾ ਸ਼ਹਿਰ ਦੇ ਵਿੱਚ ਕੋਈ ਵੀ ਨਾਜਾਇਜ਼ ਤਰੀਕੇ ਦੇ ਨਾਲ ਕੋਈ ਫੜੀ ਰੇੜੀ ਲਗਾਈ ਗਈ ਹੈ, ਕੋਈ ਫੂਡ ਦਾ ਕਾਰਟ ਲਗਾਇਆ ਗਿਆ ਹੈ, ਉਹਨਾਂ ਦੇ ਉੱਤੇ ਹੁਣ ਕਾਰਵਾਈ ਕੀਤੀ ਜਾਏਗੀ। ਇੱਥੇ ਹੀ ਦੱਸ ਦਈਏ, ਉਹਨਾਂ ਲੋਕਾਂ ਤੇ ਵੀ ਕਾਰਵਾਈ ਹੋਏਗੀ ਜਿਹੜੇ ਨਾਨ ਵੈਜ ਦੀਆਂ ਰੇਹੜੀਆਂ ਲਗਾਉਂਦੇ ਆ ਤੇ ਉਹਨਾਂ ਦੀ ਰੇਹੜੀਆਂ ਦੇ ਬਾਹਰ ਖੜ ਕੇ ਕੁਝ ਲੋਕ ਸ਼ਰਾਬ ਦਾ ਸੇਵਨ ਕਰਦੇ ਆ। ਸੋ ਉਸ ਤੇ ਵੀ ਸਖਤ ਕਾਰਵਾਈ ਕੀਤੀ ਜਾਏਗੀ, ਸਪੈਸ਼ਲ ਟੀਮਾਂ ਤਿਆਰ ਕੀਤੀਆਂ ਜਾਣਗੀਆਂ। ਇਸ ਬਾਬਤ ਅੱਜ ਬੜੀ ਸਖਤੀ ਨਾਲ ਅਜੀਤਪਾਲ ਸਿੰਘ ਕੋਹਲੀ, ਐਮਐਲਏ ਪਟਿਆਲਾ, ਅੱਜ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਦਿੰਦੇ ਹੋਏ ਨਜ਼ਰ ਆਏ। ਦੱਸ ਦਈਏ ਕਿ ਲੰਬੇ ਸਮੇਂ ਤੋਂ ਦਿੱਕਤ ਆਂਦੀ ਹੈ, ਲੋਕ ਟ੍ਰੈਫਿਕ ਦੀ ਗੱਲ ਕਰਦੇ ਆ ਜਾਂ ਲੋਕ ਨਜਾਇਜ਼ ਕਬਜ਼ਿਆਂ ਦੀ ਗੱਲ ਕਰਦੇ ਆ ਜਾਂ ਫਿਰ ਲੜਾਈ ਝਗੜੇ ਹੁੰਦੇ ਨੇ, ਜਿਹੜੀਆਂ ਕਿ ਨਾਨ ਵੈਜ ਦੇ ਬਾਹਰ, ਨਾਨ ਵੈਜ ਦੀਆਂ ਦੁਕਾਨਾਂ ਦੇ ਬਾਹਰ ਗੱਡੀਆਂ ਦੇ ਵਿੱਚ ਲੋਕ ਬੈਠਦੇ ਆ ਤੇ ਉਸ ਤੋਂ ਬਾਅਦ ਲੜਾਈ ਦਾ ਸਬੱਬ ਵੀ ਬਣਦਾ। ਸੋ ਝਗੜੇ ਰੋਕਣ ਵਾਸਤੇ ਵੀ ਇਹ ਪ੍ਰਤੀਕਿਰਿਆ ਜਿਹੜੀ ਹੈ ਲਿੱਤੀ ਗਈ ਹੈ। ਉੱਥੇ ਹੀ ਸ਼ਹਿਰ ਨੂੰ ਸਾਫ਼ ਸੁਥਰਾ ਅਤੇ ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲਦੀ ਰਹੇ, ਇਸ ਬਾਬਤ ਵੀ ਇਹ ਖਾਸ ਤੌਰ ਤੇ ਡਿਸੀਜਨ ਲਿੱਤਾ ਗਿਆ। ਸੋ ਦੱਸ ਦਈਏ ਕਿ ਪਟਿਆਲਾ ਸ਼ਹਿਰ ਦੇ ਵਿੱਚ ਕੁਝ ਅਜਿਹੇ ਦੁਕਾਨਦਾਰ ਨੇ ਜਿਹੜੇ ਅੰਦਰ ਆਪਣੀ ਦੁਕਾਨਦਾਰੀ ਕਰਦੇ ਆ ਤੇ ਬਾਹਰ ਆਪਣੀ ਦੁਕਾਨ ਦਾ ਫਰੰਟ, ਜੋ ਕਿ ਨਗਰ ਨਿਗਮ ਦੀ ਜਗ੍ਹਾ ਹੁੰਦੀ ਹੈ, ਉਸ ਨੂੰ ਮੋਟੀ ਰਕਮ ਦੇ ਕਿਰਾਏ ਤੇ ਦਿੰਦੇ ਆ। 10-10, 15-15 ਹਜ਼ਾਰ ਰੁਪਏ ਮਹੀਨਾ ਕਿਰਾਇਆ ਜਿਹੜਾ ਹੈ ਉਹ ਲੋਕ ਵਸੂਲਦੇ ਆ। ਉਹਨਾਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਏਗੀ।
ਜਿਹੜਾ ਤਾਂ ਐਲੋਕੇਸ਼ਨ ਹੈਗੀ ਹੈ, ਜਿਹੜੀ ਮਾਰਕੀਟ ਆਪਾਂ ਸੰਡੇ ਮਾਰਕੀਟ ਜਿਹਨੂੰ ਕਹਿੰਦੇ ਹਾਂ, ਸੰਡੇ ਮਾਰਕੀਟ ਜਿਹੜੀ ਬਣਾਈ ਸੀ ਨਾ ਜੀ, ਉਹ ਪੁਰਾਣੇ ਹਿਸਾਬ ਦੇ ਨਾਲ ਬਣੀ ਹੋਈ ਹੈ ਔਰ ਬੰਦੇ ਉੱਥੇ ਬੈਠੇ ਨੇ, ਸਾਨੂੰ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ। ਪ੍ਰੋਬਲਮ ਇਹ ਹੈ ਵੀ ਜਦੋਂ ਬਾਜ਼ਾਰ ਖਾਲੀ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਇੱਕ ਜਗ੍ਹਾ ਦੇ ਦਿੱਤੀ, ਉਹ ਜਗ੍ਹਾ 'ਤੇ ਚਲੇ ਗਏ, ਸੰਡੇ ਮਾਰਕੀਟ ਵਧੀਆ ਚੱਲਣ ਲੱਗ ਗਈ, ਹੁਣ ਫੇਰ ਬਾਜ਼ਾਰਾਂ ਦੇ ਵਿੱਚ ਆ ਕੇ ਫੜੀਆਂ ਲੱਗ ਜਾਣ, ਉਹ ਚੀਜ਼ ਐਕਸੈਪਟੇਬਲ ਨਹੀਂ ਹੈ, ਹੈ ਨਾ। ਆਪਾਂ ਇੱਕ ਜਗ੍ਹਾ ਵੀ ਦੇਤੀ, ਫਿਰ ਦੂਜੀ ਵੀ ਖਰਾਬ ਕਰਾ ਕੇ ਫਸਾ ਕੇ ਬੈਠ ਗਏ, ਫਿਰ ਤਾਂ ਦੋਨੋਂ ਪਾਸੇ ਸਾਡੇ ਵਾਸਤੇ ਲੋਸ ਲੋਸ ਹੋ ਗਿਆ ਜੀ।
ਐਮਐਲਏ ਸਾਹਿਬ, ਤੁਸੀਂ ਵਧੀਆ ਇਹ ਵਾਲਾ ਮੁੱਦਾ ਚੱਕਿਆ, ਜਿਸ ਤਰ੍ਹਾਂ ਕਿ ਅਦਾਲਤ ਬਾਜ਼ਾਰ ਦੀ ਗੱਲ ਕਰ ਲਈਏ, ਬਹੁਤ ਸਾਰੇ ਦੁਕਾਨਦਾਰਾਂ ਨੇ 20-20 ਹਜ਼ਾਰ, 10-10 ਹਜ਼ਾਰ ਰੁਪਏ ਕਿਰਾਏ ਤੇ ਦਿੱਤੀਆਂ ਹੋਈਆਂ, ਉਹ ਜਿਹੜੀਆਂ ਸੋਮਵਾਰ ਤੋਂ ਲੈ ਕੇ ਸ਼ੁੱਕਰ ਸ਼ਨੀਵਾਰ ਤੱਕ ਰੋਜ਼ ਲੱਗਦੀਆਂ ਨੇ ਜੀ, ਉਹਨਾਂ ਦੇ ਵੀ ਕੋਈ ਐਕਸ਼ਨ ਹੁੰਦਾ?
ਹਾਂਜੀ, ਮੇਰੇ ਕੋਲ ਅਨਾਰਦਾਨਾ ਚੌਂਕ ਤੋਂ ਕਿਲ੍ਹਾ ਚੌਂਕ ਤੱਕ ਦੀ ਜਿਹੜੀ ਮਾਰਕੀਟ ਐਸੋਸੀਏਸ਼ਨ ਨੇ ਤਿੰਨ ਚਾਰ, ਉਹਨਾਂ ਦੇ ਨੁਮਾਇੰਦੇ ਆਏ ਨੇ ਮੇਰੇ ਕੋਲ ਲਾਸਟ ਵੀਕ। ਉਹਨਾਂ ਨੇ ਮੈਨੂੰ ਇੱਕ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਅੱਜ ਕੱਲ੍ਹ 'ਚ ਦੇਣੀ ਹੈ, ਉਹ ਮੈਂ ਫੋਰਵਰਡ ਕਰਾਂਗਾ ਕਮਿਸ਼ਨਰ ਸਾਹਿਬ ਨੂੰ। ਉਹਦੇ ਵਿੱਚ ਉਹ ਖੁਦ ਚਾਹੁੰਦੇ ਨੇ ਕਿ ਸਾਡਾ ਜਿਹੜਾ ਹੈਗਾ ਇਹ ਕੰਮ ਨਾ ਹੋਵੇ, ਦੁਕਾਨਦਾਰਾਂ ਨੂੰ ਅਸੀਂ ਪਿਆਰ ਨਾਲ ਸਮਝਾ ਦਈਏ, ਕਿਉਂਕਿ ਦੇਖੋ ਛੋਟੇ ਮੁਨਾਫੇ ਲਈ ਵੱਡਾ ਨੁਕਸਾਨ ਹੋ ਜਾਂਦਾ ਜੀ। ਉਹ ਆਪਣੇ 10-20 ਹਜ਼ਾਰ ਰੁਪਏ ਮਹੀਨੇ ਪਿੱਛੇ ਬਾਜ਼ਾਰ ਦੇ ਵਿੱਚ ਜੇ ਮੋਬਿਲਿਟੀ ਨਹੀਂ ਹੋਏਗੀ, ਮੂਵਮੈਂਟ ਫ੍ਰੀ ਨਹੀਂ ਹੋਏਗੀ, ਉਨਾ ਹੀ ਫੁੱਟਫਾਲ ਘਟਦੀ ਹੈ ਜੀ। ਲੋਕ ਜਾਣੋਂ ਪਰਹੇਜ਼ ਕਰਦੇ ਨੇ ਵੀ ਰਸ਼ ਹੁੰਦਾ ਉੱਥੇ, ਰੁਕ ਜਾਈਦਾ, ਥੱਕ ਜਾਈਦਾ, ਫਸ ਜਾਈਦਾ। ਸੋ ਇਹ ਉਹਨਾਂ ਨਾਲ ਅਸੀਂ ਗੱਲ ਕਰਕੇ, ਅਸੀਂ ਧੱਕਾ ਨਹੀਂ ਕਰਨਾ ਚਾਹੁੰਦੇ ਕਿਸੇ ਨਾਲ। We are people friendly government. ਅਸੀਂ ਚਾਹੁੰਦੇ ਹਾਂ ਕਿ ਲੋਕ ਆਪ ਸਾਡਾ ਸਹਿਯੋਗ ਦੇਣ। ਵਿਦਆਊਟ ਪਬਲਿਕ ਪਾਰਟਿਸਿਪੇਸ਼ਨ ਇੱਕ ਅੱਛਾ ਸ਼ਹਿਰ ਬਣਾਉਣਾ ਬੜਾ ਔਖਾ ਹੋ ਜਾਂਦਾ ਜੀ। ਹੁਣ ਇਹ ਜਿਹੜੀਆਂ ਰੇਹੜੀਆਂ ਲੱਗ ਰਹੀਆਂ ਨੇ ਸ਼ਹਿਰ 'ਚ, ਇਹ ਕੋਈ ਅੰਬਾਲੇ ਤੋਂ ਜਾਂ ਕੋਈ ਜੈਪੁਰ ਤੋਂ ਤਾਂ ਆ ਕੇ ਨਹੀਂ ਲਗਾ ਰਿਹਾ, ਸਾਡੇ ਸ਼ਹਿਰ ਵਾਸੀ ਨੇ ਜੀ। ਉਹ ਆਪਣਾ ਤਾਂ ਫਾਇਦਾ ਦੇਖ ਰਹੇ ਨੇ, ਬਾਕੀਆਂ ਦਾ, ਸੁਸਾਇਟੀ ਦਾ ਐਟ ਲਾਰਜ ਨਹੀਂ ਫਾਇਦਾ ਦੇਖਦੇ ਕਿ ਬਾਕੀਆਂ ਨੂੰ ਤਾਂ ਨੁਕਸਾਨ ਹੋ ਰਿਹਾ ਨਾ ਜੀ, ਬਾਜ਼ਾਰ ਬੰਦ ਹੋ ਰਹੇ ਨੇ। ਸੋ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਮੇਰੀ ਇੱਕ ਅਪੀਲ ਹੈ, ਦੇਖੋ ਮੈਂ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਕਹਿੰਦਾ, ਇਹ ਸਾਡਾ ਸ਼ਹਿਰ ਹੈ, ਆਪਾਂ ਆਪਣੇ ਸ਼ਹਿਰ ਨੂੰ ਖੂਬਸੂਰਤ ਬਣਾ ਕੇ ਰੱਖੀਏ, ਵਧੀਆ ਬਣਾ ਕੇ ਰੱਖੀਏ। ਰੇਹੜੀਆਂ ਤੇ ਜੋ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਹੈ। ਟ੍ਰੈਫਿਕ ਵੱਧ ਜਾਂਦਾ ਹੈ ਜੀ, ਕੋਈ ਐਮਰਜੈਂਸੀ 'ਚ ਕਿਸੇ ਨੇ ਜਾਣਾ, ਉਹ ਰੁਕ ਜਾਂਦਾ ਹੈ, ਫਿਰ ਉੱਥੇ ਲੜਾਈ ਝਗੜੇ ਹੁੰਦੇ ਨੇ, ਸ਼ਰਾਬਾਂ ਪਿਲਾਈਆਂ ਜਾਂਦੀਆਂ ਨੇ। So one thing leads to another. ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਦੋਂ ਨਗਰ ਨਿਗਮ ਕਾਰਵਾਈ ਕਰੇਗਾ। ਫਿਲਹਾਲ ਇਹ ਖਬਰ ਉਹਨਾਂ ਲੋਕਾਂ ਲਈ ਹੈ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਆ ਜਾਂ ਜਿਹੜੇ ਇਸ ਕੰਮ ਤੋਂ ਪਰੇਸ਼ਾਨ ਨੇ। ਦੱਸ ਦਈਏ ਕਿ ਹੁਣ ਨਗਰ ਨਿਗਮ ਪਟਿਆਲਾ ਅਤੇ ਪਟਿਆਲਾ ਦਾ ਪ੍ਰਸ਼ਾਸਨ ਇਸ ਖਿਲਾਫ ਸਖਤ ਕਾਰਵਾਈ ਤੇ ਉਤਾਰੂ ਹੈ। ਆਉਣ ਵਾਲਾ ਸਮਾਂ ਦੱਸੂਗਾ ਕਿ ਕਾਰਵਾਈ ਕਿਹੜੇ ਪਾਸੇ ਹੁੰਦੀ ਹੈ ਤੇ ਕਿਸ ਕਿਸ ਤੇ ਹੁੰਦੀ ਹੈ। ਪਿਕ ਐਂਡ ਚੂਜ਼ ਦੀ ਕਾਰਵਾਈ ਹੁੰਦੀ ਹੈ ਜਾਂ ਫਿਰ ਸਾਰਿਆਂ ਤੇ ਇੱਕ ਸਮਾਨ ਕਾਰਵਾਈ ਹੁੰਦੀ ਹੈ, ਇਹ ਵੀ ਅਸੀਂ ਤੁਹਾਨੂੰ ਜਲਦ ਤਸਵੀਰਾਂ ਦਿਖਾਵਾਂਗੇ। ਬਣੇ ਰਹੋ Arth TV Punjab ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਅਨੁਰਾਗ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।